ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸੰਗੀਤ ਨੂੰ ਪਿਆਰ ਕਰਨ ਵਾਲੇ ਲੋਕ ਜਦੋਂ ਕੋਈ ਉਹਨਾਂ ਦਾ ਮਨ ਚਾਹਵਾ ਜਿਹੜੇ ਨੇ ਅਹ ਦੁਨੀਆ ਤੋਂ ਉੱਤੋਂ ਸੰਗੀਤਕਾਰ ਚਲੇ ਜਾਂਦੇ ਨੇ, ਤਾਂ ਉਹਨਾਂ ਦੇ ਫੈਨਸ ਨੂੰ ਪਤਾ ਹੁੰਦਾ ਹੈ ਕਿ ਕਿੰਨਾ ਘਾਟਾ ਪੈਂਦਾ ਹੈ ਇਸ ਚੀਜ਼ ਦਾ। ਉਹਨਾਂ ਦੇ ਪਰਿਵਾਰ ਨੂੰ ਪਤਾ ਹੁੰਦਾ ਹੈ, ਉਹਨਾਂ ਦੇ ਬੱਚਿਆਂ ਨੂੰ ਪਤਾ ਹੁੰਦਾ ਹੈ, ਉਹਨਾਂ ਦੀ ਧਰਮ ਪਤਨੀ ਨੂੰ ਪਤਾ ਹੁੰਦਾ ਹੈ, ਉਹਨਾਂ ਦੇ ਮਾਤਾ ਪਿਤਾ ਨੂੰ ਪਤਾ ਹੁੰਦਾ ਹੈ ਕਿ ਛੋਟੀ ਉਮਰ ਦੇ ਵਿੱਚ ਇੱਕ ਨਾਮ ਬਣਾ ਕੇ ਦੁਨੀਆ ਤੋਂ ਚਲੇ ਜਾਣਾ ਕਿੰਨਾ ਦੁਖਦਾਈ ਜਿਹੜਾ ਹੁੰਦਾ ਹੈ ਕਦਮ। ਜੇਕਰ ਗੱਲ ਕਰੀਏ ਇੱਕ ਪਾਸੇ ਜਿੱਥੇ ਨਿੱਕੀ ਨਿੱਕੀ ਉਮਰ ਦੇ ਵਿੱਚ ਜਿਹੜੇ ਨੇ ਕਾਫੀ ਨਾਮੀ ਸੰਗੀਤਕਾਰ ਦੁਨੀਆ ਨੂੰ ਅਲਵਿਦਾ ਕਹਿ ਗਏ, ਲੇਕਿਨ ਉਹਨਾਂ ਦੇ ਅਲਵਿਦਾ ਕਹਿਣ ਪਿੱਛੇ ਕਈ ਜਿਹੜੇ ਨੇ ਮਾਸਟਰਮਾਈਂਡ ਦਿਮਾਗ ਵੀ ਬੈਠੇ ਹੁੰਦੇ ਨੇ, ਲੇਕਿਨ ਕੁਛ ਜਿਹੜੇ ਨੇ ਆਪਣੀ ਆਈ ਮੌਤ ਨੂੰ ਸਵੀਕਾਰ ਕਰਦੇ ਨੇ ਤੇ ਕਿਸੇ ਨੂੰ ਅਣਆਈ ਮੌਤ ਵੀ ਮਿਲਦੀ ਹੈ। ਲੇਕਿਨ ਜਦੋਂ ਸੰਸਾਰ ਦੇ ਵਿੱਚ, ਜਦੋਂ ਸੰਗੀਤਕਾਰੀ ਦੇ ਵਿੱਚ, ਕਲਾਕਾਰੀ ਦੇ ਵਿੱਚ, ਇੰਡਸਟਰੀ ਦੇ ਵਿੱਚ ਨਾਮ ਬਣਨਾ ਸ਼ੁਰੂ ਹੋ ਜਾਂਦਾ ਹੈ, ਤਾਂ ਲੋਕਾਂ ਦੇ ਕੋਲੋਂ ਕਈ ਵਾਰ ਉਹ ਗੱਲ ਬਰਦਾਸ਼ਤ ਵੀ ਨਹੀਂ ਹੁੰਦੀ। ਲੇਕਿਨ ਜਦੋਂ ਉਹ ਇੰਡਸਟਰੀ ਨੂੰ ਚਲੇ ਜਾਂਦੇ ਨੇ ਛੱਡ ਕੇ, ਤਾਂ ਉਸ ਤੋਂ ਬਾਅਦ ਇਹ ਚੀਜ਼ ਦਾ ਘਾਟਾ ਹਰੇਕ ਪਾਸੇ ਹੀ ਮਹਿਸੂਸ ਹੁੰਦਾ ਹੈ। ਜੇਕਰ ਗੱਲ ਕਰੀਏ ਉੱਨੀ ਤਰੀਕ ਨੂੰ ਬੜਾ ਹੀ ਨਾਮੀ ਨਾਮ, ਜਿਹਨੇ ਬਹੁਤ ਹੀ ਵਧੀਆ ਆਪਣਾ ਸੰਗੀਤ, ਆਪਣੇ ਗਾਣੇ ਜਿਹੜੇ ਹੈ ਬਾਲੀਵੁੱਡ ਨੂੰ ਦਿੱਤੇ, ਜਿਹੜੇ ਗਾਣਿਆਂ ਦੀ ਪਹਿਚਾਣ ਬਣਾਈ, ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਤੇ ਜਿਸ ਕਰਕੇ ਹਰ ਪਾਸੇ ਜਿਹੜੀ ਹੈ ਸੋਗ ਦੀ ਲਹਿਰ ਫੈਲ ਜਾਂਦੀ ਹੈ, ਚਾਹੇ ਉਹ ਹਿੰਦੂ ਲੋਕ ਹੋਣ, ਚਾਹੇ ਉਹ ਪੰਜਾਬੀ ਹੋਣ, ਚਾਹੇ ਉਹ ਕਿਸੇ ਭਾਈਚਾਰੇ ਨਾਲ ਵੀ ਸੰਬੰਧ ਰੱਖਦੇ ਹੋਣ। ਤਾਂ ਅਸੀਂ ਗੱਲ ਕਰ ਰਹੇ ਹਾਂ ਜਿਹੜੇ ਉੱਨੀ ਤਰੀਕ ਨੂੰ ਇੱਕ ਹਾਦਸਾ ਵਾਪਰਿਆ ਸੀ, ਜੋ ਵੱਡਾ ਸਿੰਗਰ ਸੀ, ਜਿਹਨੇ ਇੰਡਸਟਰੀ ਨੂੰ ਬਹੁਤ ਵਧੀਆ ਗਾਣੇ ਦਿੱਤੇ, ਨਾਮੀ ਗਾਣੇ ਦਿੱਤੇ, ਜਿਹੜਾ ਉੱਨੀ ਸਤੰਬਰ ਨੂੰ ਸਿੰਗਾਪੁਰ ਵਿਖੇ ਜਿਹੜਾ ਡਰਾਈਵਿੰਗ ਕਰਦੇ ਹੋਏ ਉਹਨਾਂ ਦੀ ਮੌਤ ਹੋ ਗਈ। ਅਸੀਂ ਗੱਲ ਕਰ ਰਹੇ ਹਾਂ ਜੁਬੀਨ ਦੀ ਮੌਤ, ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀਆਂ ਨੇ ਉਹਨਾਂ ਦੇ ਬਾਰੇ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ। ਲੇਕਿਨ ਹੁਣ ਜਿਹੜੇ ਨੇ ਜੁਬੀਨ ਦੀ ਮੌਤ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਨੇ ਇੱਕ ਵੱਡਾ ਕਦਮ ਉਠਾਇਆ ਹੈ। ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਮਸ਼ਹੂਰ ਗਾਇਕ ਜੁਬੀਨ ਗਰਗ ਦੀ ਮੌਤ ਦੀ ਜਾਂਚ ਅਜੇ ਵੀ ਜਾਰੀ ਹੈ। ਇਸ ਮਾਮਲੇ ਵਿੱਚ ਰੋਜ਼ਾਨਾ ਨਵੇਂ ਅਪਡੇਟ ਸਾਹਮਣੇ ਆਉਂਦੇ ਰਹਿੰਦੇ ਹਨ। ਹੁਣ ਗਾਇਕਾ ਦੀ ਪਤਨੀ ਗਰਿਮਾ ਗਰਗ ਨੇ ਜੁਬੀਨ ਲਈ ਇਨਸਾਫ ਲਈ ਜਨਤਾ ਤੋਂ ਇੱਕ ਵਿਸ਼ੇਸ਼ ਅਪੀਲ ਕੀਤੀ ਹੈ। ਜੁਬੀਨ ਦੀ ਮੌਤ ਤੋਂ ਬਾਅਦ ਕਈ ਸਵਾਲ ਉੱਠੇ ਹਨ। ਉਹਨਾਂ ਦੀ ਮੌਤ ਦੀ ਰਹੱਸ ਹੋਰ ਗੁੰਝਲਦਾਰ ਹੁੰਦੀ ਜਾ ਰਹੀ ਹੈ।
ਤੇ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਜਿਹੜਾ ਹੈ ਗੁੰਝਲਦਾਰ ਹੁੰਦੀ ਜਾ ਰਹੀ ਹੈ ਤੇ ਉਹਨਾਂ ਦੀ ਪਤਨੀ ਵੱਲੋਂ ਜਿਹੜਾ ਹੈ ਇਨਸਾਫ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸੀਏ ਕਿ ਜ਼ੁਬੀਨ ਦੀ ਪਤਨੀ ਨੇ ਇਨਸਾਫ ਲਈ ਕਿਹੜੀਆਂ ਅਪੀਲਾਂ ਕੀਤੀਆਂ ਹਨ, ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੀ ਹੈ ਜ਼ੁਬੀਨ ਦੀ ਪਤਨੀ, ਉਹਨਾਂ ਨੇ ਕਿਹਾ, ਦਰਅਸਲ ਬੀਤੀ ਰਾਤ ਯਾਨੀ ਸ਼ੁੱਕਰਵਾਰ ਦੀ ਰਾਤ ਨੂੰ ਗੁਹਾਟੀ ਦੇ ਬਾਹਰਲੇ ਇਲਾਕੇ ਕਰਮਕੁਚੀ ਵਿੱਚ ਜ਼ੁਬੀਨ ਗਰਗ ਦੇ ਅੰਤਿਮ ਸੰਸਕਾਰ ਸਥਾਨ ਤੇ ਜ਼ੁਬੀਨ ਦੀ ਪਤਨੀ ਆਪਣੇ ਸਰਗ ਸਵਰਗੀ ਪਤੀ ਦੀ ਮੌਤ ਤੋਂ ਜਲਦੀ ਜਾਂਚ ਦੀ ਅਪੀਲ ਕੀਤੀ। ਅੱਧੀ ਰਾਤ ਹੋ ਗਈ ਜੋ ਅੰਤਿਮ ਸੰਸਾਰ ਸੰਸਕਾਰ ਸਥਾਨ ਤੇ ਵੱਡੀ ਗਿਣਤੀ ਲਈ ਪ੍ਰਸ਼ੰਸਕ ਅਜੇ ਵੀ ਇਕੱਠੇ ਹੋਏ ਸਨ। ਇਸ ਦੌਰਾਨ ਜ਼ੁਬੀਨ ਦੀ ਪਤਨੀ ਜਨਤਾ ਨੂੰ ਤੇਜ਼ ਜਾਂਚ ਦੀ ਅਪੀਲ ਕੀਤੀ। ਪੀਟੀਆਈ ਦੇ ਅਨੁਸਾਰ ਜ਼ੁਬੀਨ ਦੀ ਪਤਨੀ ਇਸ ਦੌਰਾਨ ਲੋਕਾਂ ਨੂੰ ਕਿਹਾ, ਮੇਰੀਆਂ ਸਾਰਿਆਂ ਨੂੰ ਅਪੀਲ ਹੈ ਕਿ ਜ਼ੁਬੀਨ ਲਈ ਇਨਸਾਫ ਲਈ ਹੈਸ਼ਟੈਗ ਦੀ ਵਰਤੋਂ ਕਰਦੇ ਰਹਿਣ। ਅਸੀਂ ਜਾਣਨਾ ਚਾਹੁੰਦੇ ਹਾਂ ਕੀ ਹੋਇਆ ਹੈ। ਜ਼ੁਬੀਨ ਦੀ ਮੌਤ ਤੋਂ ਬਾਈ ਦਿਨ ਹੋ ਗਏ ਹਨ, ਕੋਈ ਨਹੀਂ ਜਾਣਦਾ ਕਿ ਉਸ ਨਾਲ ਕੀ ਹੋਇਆ ਹੈ। ਗਰਿਮਾ ਨੇ ਜ਼ੁਬੀਨ ਲਈ ਇਨਸਾਫ ਦੀ ਮੰਗ ਕਰਨ ਲਈ ਸੋਸ਼ਲ ਮੀਡੀਆ ਤੇ ਹੈਸ਼ਟੈਗ ਦੀ ਵਰਤੋਂ ਕੀਤੀ। ਲੋਕਾਂ ਨੂੰ ਅਪੀਲ ਕਰਦੇ ਹੋਏ ਗਰਿਮਾ ਨੇ ਅੱਗੇ ਕਿਹਾ ਕਿ ਜ਼ੁਬੀਨ ਨੂੰ ਇਨਸਾਫ ਦਿਲਾਉਣ ਲਈ ਸਾਨੂੰ ਲਗਾਤਾਰ ਯਤਨ ਜਾਰੀ ਰੱਖਣੇ ਚਾਹੀਦੇ ਹਨ। ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹੈਸ਼ਟੈਗ ਦੀ ਵਰਤੋਂ ਕਰਨ ਦੀ ਅਪੀਲ ਕੀਤੀ। ਅਸੀਂ ਸ਼ਾਂਤੀ ਲਈ ਇਜ਼ਹਾਰ ਕਰ ਰਹੇ ਹਾਂ ਕਿ ਇਨਸਾਫ ਚਾਹੁੰਦੇ ਹਾਂ, ਅਸੀਂ ਕੋਈ ਸਮੱਸਿਆਵਾਂ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਲਈ ਇਨਸਾਫ ਚਾਹੁੰਦੇ ਹਾਂ। ਧਿਆਨ ਦੇਣ ਯੋਗ ਹੈ ਕਿ ਉੱਨੀ ਸਤੰਬਰ ਨੂੰ ਸਿੰਗਾਪੁਰ ਵਿੱਚ ਸਕੂਬਾ ਡਾਈਵਿੰਗ ਡਰਾਈਵਿੰਗ ਕਰਦੇ ਸਮੇਂ ਉਹਨਾਂ ਦੀ ਮੌਤ ਹੋਈ। ਜ਼ੁਬੀਨ ਦੀ ਮੌਤ ਖਬਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਹੁਣ ਜਿਹੜੇ ਨੇ ਜ਼ੁਬੀਨ ਦੀ ਵਾਈਫ ਉਹਨਾਂ ਲਈ ਇਨਸਾਫ ਮੰਗ ਰਹੀ ਹੈ ਤੇ ਹਰ ਕੋਈ ਇਨਸਾਨ ਤਾਂ ਸ਼ਾਇਦ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ, ਲੇਕਿਨ ਉਹਦੇ ਉਹਦੇ ਪਿੱਛੇ ਉਹਦਾ ਪਰਿਵਾਰ ਇਨਸਾਫ ਦੀ ਮੰਗ, ਜਿੱਦਾਂ ਜੇ ਗੱਲ ਕਰੀਏ ਸਿੱਧੂ ਮੂਸੇਵਾਲੇ ਦਾ ਪਰਿਵਾਰ ਹਜੇ ਤੱਕ ਉਹਨਾਂ ਦੀ ਜਿਹੜੀ ਹੈ ਮੰਗ ਕਰ ਰਿਹਾ ਹੈ ਇਨਸਾਫ ਦੀ। ਜੇਕਰ ਕਾਫੀ ਨਾਮੀ ਜਿਹੜੇ ਚਿਹਰੇ ਨੇ ਇਸ ਦੁਨੀਆ ਤੋਂ ਚਲੇ ਗਏ ਤਾਂ ਉਹਨਾਂ ਨੂੰ ਇਨਸਾਫ ਦੀ ਮੰਗ ਕਰਨੀ ਪੈਂਦੀ ਹੈ। ਸਰਕਾਰਾਂ ਨੂੰ ਆਪ ਹੀ ਚਾਹੀਦਾ ਹੈ ਕਿ ਇਹਨਾਂ ਚੀਜ਼ਾਂ ਦੇ ਉੱਤੇ ਡਟਣਾ ਚਾਹੀਦਾ ਹੈ। ਕਿਉਂ ਜਿਹੜੇ ਨੇ ਨਾਮੀ ਚਿਹਰੇ ਲਗਾਤਾਰ ਦੁਨੀਆ ਨੂੰ ਛੱਡਦੇ ਜਾ ਰਹੇ ਨੇ।